ਅਸੀਂ ਦੁਨੀਆ ਦੀ ਟ੍ਰਿਲੀਅਨ ਡਾਲਰ ਇਕਨੋਮੀ 'ਚ ਜਾ ਰਹੇ ਹਾਂ। ਮਾਣਯੋਗ ਪ੍ਰਧਾਨ ਮੰਤਰੀ ਜੀ ਨੇ ਪਿਛਲੇ 11 ਸਾਲਾਂ ਦੇ ਵਿੱਚ 70 ਤੋਂ ਵੱਧ ਮੁਲਕਾਂ ਦੇ ਵਿੱਚ 125 ਦੌਰੇ ਕਰ ਲਏ ਨੇ। ਸਾਡੇ ਵਿਦੇਸ਼ ਮੰਤਰੀ ਉਹਨਾਂ ਵੀ ਬਰਾਬਰ ਤੇ ਹੀ 80 ਤੋਂ ਵੱਧ ਮੁਲਕਾਂ ਦੇ ਦੌਰੇ ਕਰ ਲਏ ਨੇ। ਉਸ ਤੋਂ ਪਹਿਲਾਂ 3 ਸਾਲ ਉਹ ਫੋਰਨ ਸੈਕਟਰੀ ਰਹਿ ਚੁੱਕੇ ਨੇ। ਇਹਦਾ ਮਤਲਬ 83 ਥਾਵਾਂ ਦੇ ਉੱਤੇ ਅਮਰੀਕਾ ਦੇ ਵਿੱਚ ਇਕੱਲੇ ਪ੍ਰਧਾਨ ਮੰਤਰੀ ਜੀ 10 ਵਾਰ ਜਾ ਆਏ ਨੇ, ਵਿਦੇਸ਼ ਮੰਤਰੀ 13 ਵਾਰ ਜਾ ਆਇਆ। ਉਹ ਲੋੜ ਵੇਲੇ ਅਸੀਂ ਕੀ ਕਰਾਉਣਾ ਸੀ ਉਹਨਾਂ ਕੋਲੋਂ? ਕਿਸੇ ਨੇ ਸਾਡੇ ਨਾਲ ਹਾਅ ਦਾ ਨਾਅਰਾ ਕੀ ਮਾਰਨਾ ਸੀ? ਅਸੀਂ ਉਹਨਾਂ ਕੋਲ ਕੋਈ ਮੰਗਣ ਗਏ ਸੀ? ਇੱਕ ਦੁਨਿਆਵੀ, ਇੱਕ ਯੂਨਾਈਟਿਡ ਨੇਸ਼ਨ ਦਾ ਇੱਕ ਚਾਰਟਰ ਆ, ਉਹ ਇਹ ਕਹਿੰਦਾ ਵੀ ਤੁਹਾਡੇ ਉੱਤੇ ਅੱਤਵਾਦੀ ਹਮਲਾ ਹੋਇਆ। ਸਾਨੂੰ ਕਿਸੇ ਨੇ ਕਿਸੇ ਖਾਤੇ 'ਚ ਹੀ ਨਹੀਂ ਬੰਨ੍ਹਿਆ, ਕਿਸੇ ਨੇ ਮੰਨਿਆ ਹੀ ਨਹੀਂ ਵੀ ਇਹਦੀ ਗੱਲ ਕਹਿ ਤੀ ਜਾਵੇ। ਕਿਹੜੇ ਦੋ ਮੁਲਕ ਇਹ ਨਿੱਤਰ ਕੇ ਸਾਹਮਣੇ ਆਏ ਨੇ ਜਿਨ੍ਹਾਂ ਨੂੰ ਅਸੀਂ ਨਹੀਂ ਪੱਲੇ ਬੰਨ੍ਹਦੇ ਰਹੇ ਅੱਜ ਤੱਕ? ਅਫਗਾਨਿਸਤਾਨ ਤੇ ਇਜ਼ਰਾਈਲ, ਜਿਹਨੂੰ ਉਹ ਮੌਜੂਦਾ ਸੈਟਅਪ ਕਹਿੰਦਾ ਵੀ ਇਹ ਸਾਡੇ ਨਾਲ ਨਹੀਂ ਹੈਗੇ। ਉਹਨਾਂ ਪਹਿਲਾਂ ਹਾਅ ਦਾ ਨਾਅਰਾ ਮਾਰਿਆ, ਰੀਜ਼ਨ ਕੋਈ ਵੀ ਹੋਵੇ। ਇੱਕਾ ਦੁੱਕਾ ਵੇਖ ਕੇ ਖੱਬਿਓ ਸੱਜਿਓ ਆਣੇ ਸ਼ੁਰੂ ਹੋ ਗਏ। ਅਸੀਂ G20 millions of dollar ਲਾ ਕੇ, ਸਾਰੇ ਦੇਸ਼ 'ਚ ਇਵੈਂਟ ਬਣਾ ਕੇ, ਕਿੰਨੇ ਮੁਲਕਾਂ ਨੇ ਸਾਡੇ ਨਾਲ ਗੱਲ ਕੀਤੀ? G7 'ਚ ਕਿੰਨੇ ਮੁਲਕ ਸਾਡੇ ਨਾਲ ਖਲੋਤੇ? BRICS 'ਚ ਕਿੰਨੇ ਮੁਲਕ ਸਾਡੇ ਨਾਲ ਖਲੋਤੇ? ਇਹਦਾ ਮਤਲਬ ਅਸੀਂ ਸਿਰਫ ਭਲਵਾਨੀ ਗੇੜਾ ਦੇਣ ਹੀ ਜਾਈਦਾ, ਜੱਫੀਆਂ ਪਾ ਲੀਆਂ, ਫੋਟੋ ਖਿਚਾ ਲਈ, ਇੱਕ ਬੰਦਾ ਨਹੀਂ ਸਾਡੇ ਨਾਲ ਆਇਆ।